ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਬੇਅਦਬੀ ਹੁੰਦੀ ਆ ਰਹੀ ਹੈ ਤੇ ਇਹ ਬੇਅਦਬੀ ਨੂੰ ਕਦੇ ਵੀ ਠੱਲ੍ਹ ਨਹੀਂ ਪਈ ਤੇ ਨਾ ਹੀ ਬੇਅਦਬੀਆਂ ਕਰਨ ਵਾਲਿਆਂ ਦੋਸ਼ੀਆਂ ਨੂੰ ਕੋਈ ਵੀ ਅੱਜ ਤੱਕ ਕੜੀ ਤੋਂ ਕੜੀ ਸਜ਼ਾ ਸਾਡੇ ਸਾਹਮਣੇ ਨਹੀਂ ਦਿੱਤੀ ਗਈ ਤੇ ਨਾ ਸਾਡੀਆਂ ਸਰਕਾਰਾਂ ਨੇ ਕੋਈ ਇਹਨਾਂ ਬੇਅਦਬੀਆਂ ਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਕੀਤੀ ਆ ਤੇ ਬੇਅਦਬੀਆਂ ਕਰਨ ਵਾਲਿਆਂ ਨੂੰ ਨਾ ਕੋਈ ਸਖਤ ਤੋਂ ਸਖਤ ਅੱਜ ਤੱਕ ਸਜ਼ਾ ਦਿੱਤੀ ਹੈ। ਸੋ ਆਪਾਂ ਗੱਲ ਕਰਾਂਗੇ ਵਿਦੇਸ਼ਾਂ ਦੇ ਵਿੱਚ ਵੀ, ਜਰਮਨ ਦੇ ਵਿੱਚ ਗੁਰੂ ਸਾਹਿਬਾਂ ਦੇ ਬਾਰੇ ਬਹੁਤ ਹੀ ਭੱਦੀ ਸ਼ਬਦਾਵਲੀ ਬੋਲੀ ਗਈ। ਆਸਟ੍ਰੇਲੀਆ ਦੇ ਵਿੱਚ ਗੁਰੂ ਮਹਾਰਾਜ ਦੀ ਪਵਿੱਤਰ ਬਾਣੀ ਨੂੰ ਪਾੜ ਕੇ ਅੱਗ ਲਗਾਈ ਗਈ, ਗਲੀਆਂ ਨਾਲੀਆਂ ਦੇ ਵਿੱਚ ਰੋਲਿਆ ਗਿਆ ਤੇ ਨਿਊਯਾਰਕ ਦੇ ਵਿੱਚ ਵੀ ਗੰਦੀਆਂ ਜਗ੍ਹਾ ਤੇ, ਜਿਵੇਂ ਵਾਸ਼ਰੂਮ ਵਗੈਰਾ, ਟਾਇਲਟ ਵਗੈਰਾ ਵਰਗੀਆਂ ਗੰਦੀਆਂ ਜਗ੍ਹਾ ਦੇ ਉੱਤੇ ਸਾਡੀ ਪਵਿੱਤਰ ਬਾਣੀ ਨੂੰ ਰੋਲਿਆ ਗਿਆ ਤੇ ਉਹਦੀ ਘੋਰ ਬੇਅਦਬੀ ਕੀਤੀ ਗਈ। ਤੇ ਹੁਣ ਸੋਸ਼ਲ ਮੀਡੀਆ ਤੇ ਇੱਕ ਤਾਜ਼ੀ ਬੇਅਦਬੀ ਕੀਤੀ ਗਈ ਹੈ ਕਿ ਮਾਤਾ ਸੁੰਦਰੀ ਜੀ ਬਾਰੇ ਬਹੁਤ ਹੀ ਗਲਤ ਸ਼ਬਦਾਵਲੀ ਲਿਖੀ ਗਈ ਹੈ ਅਤੇ ਮਹਾਰਾਜ ਦੀ ਪਵਿੱਤਰ ਬਾਣੀ ਨੂੰ ਪਾੜ ਕੇ ਗਲੀਆਂ ਨਾਲੀਆਂ ਦੇ ਵਿੱਚ ਰੋਲਿਆ ਜਾ ਰਿਹਾ ਹੈ ਤੇ ਅੱਗ ਲਗਾਈ ਜਾ ਰਹੀ ਹੈ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਡੀਆਂ ਬਹੁਤ ਵੱਡੀਆਂ ਵੱਡੀਆਂ ਜਥੇਬੰਦੀਆਂ ਆ, ਇਹ ਬੇਅਦਬੀ ਅੱਜ ਨਹੀਂ ਆ, ਪਿਛਲੇ ਲੰਮੇ ਸਮੇਂ ਤੋਂ ਸਾਡੀ ਬਾਣੀ ਗਲੀਆਂ ਨਾਲੀਆਂ ਦੇ ਵਿੱਚ ਰੁਲਦੀ ਪਈ ਹੈ। ਜਿਸ ਬਾਣੀ ਨੂੰ ਅਸੀਂ, ਜਿਸ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਸੀਂ ਆਪਣਾ ਪਿਤਾ ਮੰਨਦੇ ਹਾਂ ਤੇ ਸਾਡੇ ਪਿਤਾ ਦੀ ਕੋਈ ਵਾਰ-ਵਾਰ ਬੇਅਦਬੀ ਜਾਂ ਕਹਿ ਦਈਏ ਆਪਾਂ ਦਾੜ੍ਹੀ ਨੂੰ ਹੱਥ ਪਾਉਂਦਾ ਆ, ਵਾਰ-ਵਾਰ ਸਾਡੇ ਪਿਤਾ ਨੂੰ ਕੋਈ ਸੱਟਾਂ ਲਾਵੇ ਤੇ ਅਸੀਂ ਇੱਦਾਂ ਚੁੱਪ ਬਹਿ ਜਾਈਏ, ਇਹ ਤਾਂ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਵੀ ਕੋਈ ਬੇਅਦਬੀ ਹੁੰਦੀ ਤੇ ਖਾਲਸਾ ਪੰਥ ਅਮਰੀਕਾ ਸੰਸਥਾ ਵੱਲੋਂ ਹਮੇਸ਼ਾ ਹੀ ਇਸ ਬੇਅਦਬੀ ਦੇ ਉੱਤੇ ਖਾਸ ਮੀਟਿੰਗਾਂ, ਵੱਡੇ ਵੱਡੇ ਪ੍ਰੋਟੈਸਟ ਕੀਤੇ ਗਏ ਆ ਤੇ ਹਮੇਸ਼ਾ ਹੀ ਗੁਰੂ ਮਹਾਰਾਜ ਜੀ ਦਾ ਸਤਿਕਾਰ ਬਹਾਲ ਕਰਾਉਣ ਦੇ ਵਿੱਚ ਉਹਨਾਂ ਦੀ ਆਵਾਜ਼ ਬੁਲੰਦ ਰਹੀ ਹੈ। ਤੇ ਮੈਂ ਸੰਸਥਾਵਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਲੰਗਰ ਲਾਏ ਵਿਅਰਥ ਆ, ਸਾਡੀਆਂ ਸੇਵਾਵਾਂ ਕੀਤੀਆਂ ਵਿਅਰਥ ਆ। ਜਿਨ੍ਹਾਂ ਗੁਰੂ ਸਾਹਿਬਾਂ ਨੇ ਸਾਨੂੰ ਇਹ ਸੇਵਾਵਾਂ, ਇਹ ਲੰਗਰ ਕਰਨ ਦਾ ਬਲ ਬਖਸ਼ਿਆ ਹੈ ਤੇ ਉਹਨਾਂ ਗੁਰੂਆਂ ਦੀ ਬਾਣੀ ਤੇ ਉਹਨਾਂ ਗੁਰੂਆਂ ਬਾਰੇ ਲੋਕ ਭੱਦੀ ਸ਼ਬਦਾਵਲੀ ਬੋਲਦੇ ਨੇ ਤੇ ਅਸੀਂ ਲੰਗਰ ਲਾਉਣ ਦੇ ਵਿੱਚ ਬਿਜ਼ੀ ਹਾਂ ਤੇ ਸਾਡੇ ਗੁਰੂ ਪਿਤਾ ਦੀ ਬਾਣੀ ਜਿਹੜੀ ਗਲੀਆਂ ਨਾਲੀਆਂ ਦੇ ਵਿੱਚ ਰੁਲ ਰਹੀ ਹੈ। ਸੋ ਮੈਂ ਖਾਲਸਾ ਪੰਥ ਅਮਰੀਕਾ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜੋ ਪਿਛਲੇ ਆ ਵੀਕ ਸੋਸ਼ਲ ਮੀਡੀਆ ਦੇ ਉੱਤੇ ਬੇਅਦਬੀ ਦੀਆਂ ਕੁਝ ਵੀਡੀਓ ਵੇਖੀਆਂ ਤੇ ਉਹਨਾਂ ਨੇ ਉਸ ਵੀਡੀਓ ਨੂੰ ਦੇਖ ਕੇ ਫਿਰ ਤੋਂ ਆਵਾਜ਼ ਉਠਾਈ ਹੈ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦੀ, ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਹੈ, ਜਿੰਨੀਆਂ ਵੀ ਸਾਡੀਆਂ ਸਮੂਹ ਜਥੇਬੰਦੀਆਂ ਨੇ, ਖਾਲਸਾ ਪੰਥ ਅਮਰੀਕਾ ਦਾ ਸਹਿਯੋਗ ਦੇਣ।
ਤੇ ਜਿੱਥੇ ਵੀ ਇਹ ਪਾਪੀ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਕਿਸੇ ਵੀ ਘੁਰਨੇ ਦੇ ਵਿੱਚ ਛੁਪ ਕੇ ਬੈਠੇ ਹੋਣ ਤੇ ਸਾਡੇ ਸਿੰਘ ਆ ਜਿਹੜੇ, ਇਹਨਾਂ ਨੂੰ ਕੱਢ ਕੇ ਲਿਆਉਣਗੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਵੀ ਦੇਣਗੇ। ਤੇ ਖਾਲਸਾ ਪੰਥ ਅਮਰੀਕਾ ਵੱਲੋਂ $50,000 ਇਹਨਾਂ ਤੇ ਇਨਾਮ ਵੀ ਰੱਖਿਆ ਗਿਆ ਹੈ। ਜਿਹੜਾ ਵੀ ਬੰਦਾ ਇਹਨਾਂ ਦਰਿੰਦਿਆਂ ਦਾ ਨਾਂ ਪਤਾ ਦੱਸੂਗਾ ਤੇ ਉਹਨਾਂ ਦਾ ਜਿਹੜਾ ਨਾਮ ਆ ਗੁਪਤ ਰੱਖਿਆ ਜਾਊਗਾ ਤੇ ਉਹਨਾਂ ਨੂੰ $50,000 ਦੇ ਨਾਲ ਸਨਮਾਨਿਤ ਕੀਤਾ ਜਾਊਗਾ। ਸੋ ਮੈਂ ਸਾਰੀ ਸੰਗਤ ਨੂੰ, ਪੰਜਾਬ ਦੇ ਕੋਨੇ-ਕੋਨੇ ਵਿੱਚ ਵਸਦੇ ਸਿੱਖਾਂ ਨੂੰ ਇੱਕੋ ਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜੇਕਰ ਅਸੀਂ ਆਪਣੀ ਬਾਣੀ ਨੂੰ ਬਚਾ ਸਕਦੇ ਹਾਂ ਤੇ ਗੁਰੂ ਮਹਾਰਾਜ ਜੀ ਦਾ ਸਤਿਕਾਰ ਬਹਾਲ ਕਰ ਸਕਦੇ ਹਾਂ, ਤਾਂ ਆਪਾਂ ਖਾਲਸਾ ਪੰਥ ਅਮਰੀਕਾ ਵਰਗੀਆਂ ਸੰਸਥਾ ਦਾ ਸਾਥ ਦੇਈਏ, ਉਹਨਾਂ ਦਾ ਸਹਿਯੋਗ ਦੇਈਏ, ਤਾਂ ਕਿ ਇਹਨਾਂ ਦਰਿੰਦਿਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਕਿਉਂਕਿ ਜਿਹੜਾ ਵੀ ਬੰਦਾ ਖਾਲਸੇ ਦੇ ਸਿਰ ਭਾਜੀ ਚਾੜ੍ਹਦਾ ਏ ਤੇ ਖਾਲਸਾ ਉਹ ਭਾਜੀ ਸਿਰ ਰੱਖਦਾ ਨਹੀਂ, ਜਲਦੀ ਉਹ ਭਾਜੀ ਨੂੰ ਮੋੜਦਾ ਏ। ਸੋ ਆਪਾਂ ਸਾਰਿਆਂ ਨੇ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਦਾ ਬਦਲਾ ਲੈਣਾ ਏ ਤੇ ਖਾਲਸਾ ਪੰਥ ਅਮਰੀਕਾ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਨਾ ਏ। ਤੇ ਸਾਰਿਆਂ ਨੇ ਆਪਾਂ ਕੋਸ਼ਿਸ਼ ਕਰਨੀ ਆ ਵੀ ਜਿਹੜੀਆਂ ਇਹ ਨਵੀਆਂ ਵੀਡੀਓ ਜਾਂ ਫੋਟੋਆਂ ਅਪਲੋਡ ਹੋਈਆਂ, ਮਾਤਾ ਸੁੰਦਰੀ ਜੀ ਬਾਰੇ ਬਹੁਤ ਗਲਤ ਬੋਲਿਆ ਗਿਆ ਏ, ਇਹਨਾਂ ਦਰਿੰਦਿਆਂ ਨੂੰ ਲੱਭ ਕੇ ਆਪਾਂ ਜੋ ਖਾਲਸਾ ਪੰਥ ਅਮਰੀਕਾ ਨੇ $50,000 ਦਾ ਇਨਾਮ ਰੱਖਿਆ ਹੈ ਤੇ ਉਹ ਇਨਾਮ ਕੋਈ ਵੀ ਬੰਦਾ ਇਹਨਾਂ ਦਾ ਪਤਾ ਦੱਸੂਗਾ ਤੇ ਉਹਨਾਂ ਦਾ ਨਾਮ ਜਿਹੜਾ ਉਹਨਾਂ ਤੱਕ ਪਹੁੰਚਾਇਆ ਜਾਊਗਾ, ਉਹਨਾਂ ਦਾ ਐਡਰੈਸ ਵਗੈਰਾ, ਨਾਮ, ਪਤਾ ਸਾਰਾ ਗੁਪਤ ਰੱਖਿਆ ਜਾਊਗਾ। ਸੋ ਆਓ ਆਪਾਂ ਖਾਲਸਾ ਪੰਥ ਅਮਰੀਕਾ ਦਾ ਸਾਥ ਦਈਏ ਤੇ ਇਹਨਾਂ ਦਰਿੰਦਿਆਂ ਨੂੰ ਗੁਰੂ ਮਹਾਰਾਜ ਦੀ ਬੇਅਦਬੀ ਕਰਨ ਤੇ ਸਖਤ ਤੋਂ ਸਖਤ ਸਜ਼ਾ ਦਵਾਈਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।